ਤੋੜੀ ਵੀ ਤਿਆਰੇ ਕੱਠੀ ਦਿਲਦਾਰੇ ਤੋੜੀ ਵੀ ਤਿਆਰੇ ਕੱਠੀ ਦਿਲਦਾਰੇ ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰੇ ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰੇ ਦੂਰੋਂ ਦੂਰੋਂ ਪੈਣਾ ਆਇਆ ਤੇਰੇ ਸ਼ਗਨ ਮਨੋਣ ਨੂੰ ਪਹਿਣਾ ਦੇ ਨਾਲ ਜੀਜੇ ਆਏ ਤੇਰੀ ਬਰਾਤੇ ਜਾਣ ਨੂੰ ਦੂਰ ਦੂਰ ਪਹਿਣਾ ਆ ਤੇਰੇ ਸ਼ਗਨ ਮਨੋੜ ਨੂੰ ਪਹਿਣਾ ਦੇ ਨਾਲ ਜੀਜੇ ਆਏ ਤੇਰੀ ਬਰਾਤੇ ਜਾਣ ਨੂੰ ਕੋੜੀ ਬੀਤੇ ਆਰੇ ਕਾਠੀ ਤਿਲੇ ਦਾਰੇ ਆਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰੇ ਕੋੜੀ ਬੀਤੇ ਆਰੇ ਕਾਠੀ ਤਿਲੇ ਦਾ ਵੀਰਨਾ ਤੇਰਾ ਇੰਤਜ਼ਾਰ ਏ ਦੂਰ ਦੂਰ ਪੁਆਈਆ ਤੇਰੇ ਸ਼ਗਨ ਮਨੋਣ ਨੂੰ ਪੁਆ ਦੇ ਨਾਲ ਫੁੱਫੜ ਆਏ ਤੇਰੀ ਬਰਾਤੇ ਜਾਣ ਨੂੰ ਦੂਰ ਦੂਰ ਪੁਆਈਆ ਆਸ਼ਰੇ ਸ਼ਗਨ ਮਨੋਣ ਨੂੰ ਪੁਆ ਦੇ ਨਾਲ ਫੁੱਫੜ ਆਏ ਤੇਰੀ ਬਰਾਤੇ ਜਾਣ ਨੂੰ ਕੋੜੀ ਵੀਤੇ ਨਾ ਤੇਰਾ ਇੰਤਜ਼ਾਰ ਕੋੜੀ ਵੀ ਤੇ ਆ ਰੇ ਕਠੀ ਦਿਲ ਦੇਦਾਰੇ ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰੇ ਦੂਰ ਦੂਰ ਚਾਚੀਆਂ ਆ ਤੇਰੇ ਸ਼ਗਨ ਮਨੋਣ ਨੂੰ ਚਾਚੀਆਂ ਦੇ ਨਣ ਚਾਚੇ ਆਏ ਤੇਰੀ ਬਰਾਤ ਜਾਣ ਨੂੰ ਦੂਰ ਦੂਰ ਚਾਚੀਆਂ ਆ ਤੇਰੇ ਸ਼ਗਨ ਮਨੋਣ ਨੂੰ ਚਾਚੀਆਂ ਦੇ ਨਾਲ ਚਾਚੇ ਆਏ ਤੇਰੀ ਬਰਾਤੇ ਜਾਣ ਨੂੰ ਕੋੜੀ ਵੀ ਤੇ ਆਰੇ ਕਠੀ ਦਿਲ ਦੇ ਧਾਰੇ ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ ਕੋੜੀ ਵੀ ਤੇ ਸ਼ਗਨ ਮਨੋਣ ਨੂੰ ਮੰਮੀਆਂ ਦੇ ਨਾਲ ਮਾਮੇ ਆਏ ਤੇਰੀ ਬਰਾਤੇ ਜਾਣ ਨੂੰ ਦੂਰ ਦੂਰ ਮੰਮੀਆਂ ਆਈਆ ਤੇਰੇ ਸ਼ਗਨ ਮਨੋਣ ਨੂੰ ਮੰਮੀਆਂ ਦੇ ਨਾਲ ਮਾਮੇ ਆਏ ਤੇਰੀ ਬਰਾਤੇ ਜਾਣ ਨੂੰ ਕੋੜੀ ਵੀ ਤੇ ਯਾਰ ਕੱਠੀ ਦਿਲ ਦੇਦਾਰੇ ਆਜਾ ਮੇਰੇ ਵੀਰ ਨਾਲ ਤੇਰਾ ਇੰਤਜ਼ਾਰ ਏ ਕੋੜੀ ਵੀ ਤੇ ਵੀਰਨਾ ਤੇਰਾ ਇੰਤਜ਼ਾਰੇ ਦੂਰ ਦੂਰ ਮਸੀਆ ਆਇਆ ਤੇਰੇ ਸ਼ਗਨ ਮਨੋਣ ਨੂੰ ਮਸੀਆ ਦੇ ਨਾਲ ਮਾਸੜ ਆਏ ਤੇਰੀ ਬਰਾਤੇ ਜਾਣ ਨੂੰ ਕੋੜੀ ਬਿੱਤਿਆਰੇ ਕਾਠੀ ਦਿਨ ਲੇਦਾਰੇ ਆਜਾ ਮੇਰੇ ਵੀਰਨਾ ਤੇਰਾ ਇੰਤਜ਼ਾਰੇ ਆਜਾ ਮੇਰੇ ਵੀਰਨਾ ਤੇਰਾ ਇੰਤਜ਼ਾਰੇ ਆਜਾ ਮੇਰੇ ਵੀਰਨਾ As uh -huh.